ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਡਾ ਆਉਣ ਦਾ ਜਿਹੜਾ ਮੁੱਖ ਕਾਰਨ ਆ ਉਹ ਇਹ ਆ ਕਿ ਪਿਛਲੇ ਦਿਨੀ ਇਥੋਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤਨਖਾਹ ਸੁਣਾਈ ਗਈ ਜਿਨ੍ਹਾਂ ਨੇ ਆਪਣੇ ਗੁਨਾਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੋਲ੍ਹ ਕੇ ਮੰਨੇ ਨੇ ਉਹ ਗੁਨਾਹ ਜਿਹੜੇ ਆ ਉਹ ਕੋਈ ਆਮ ਧਾਰਮਿਕ ਅਵਗਿਆ ਨਹੀਂ ਹੋਈ ਕਿ ਕਿਸੇ ਥਾਂ ਦੇ ਉੱਤੇ ਕੋਈ ਇੱਕ ਛੋਟੀ ਮੋਟੀ ਧਾਰਮਿਕ ਗਲਤੀ ਹੋ ਗਈ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਆ। ਔਰ ਉਹ ਲੋਕ ਮੰਨੇ ਨੇ 2015 ਦਾ ਜਿਹੜਾ ਅਜੋਕੇ ਸਮੇ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਜਦੋਂ ਇਹ ਮੋੜ ਵੇਖੋ ਕਿੱਥੋਂ ਵੱਜਦਾ ਆ। ਤੇ ਮੋੜ ਵੱਜਦਾ ਆ ਜਦੋਂ ਸੌਦੇ ਸਾਧ ਨੂੰ ਮਾਫੀ ਦਿੱਤੀ ਜਾਂਦੀ ਹੈ। ਔਰ ਮਾਫੀ ਦੇ ਰੋਸ ਦੇ ਵਿੱਚ ਪੰਥ ਸੜਕਾਂ ਤੇ ਉਤਰਦਾ ਆ। ਫਿਰ ਉਸ ਰੋਸ ਨੂੰ ਪਟਕਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ। ਔਰ ਉਹ ਬਿਆਦ ਵੀ ਹਣ ਕਿੰਨੇ ਕਰਾਈ ਸਭ ਸਾਬਤ ਹੋ ਚੁੱਕਿਆ ਹੈ ਫਿਰ ਉਸ ਸਮੇਂ ਅਕਾਲੀ ਦਲ ਦੀ ਸਰਕਾਰ ਆ ਔਰ ਕਮਾਲ ਦੀ ਗੱਲ ਕਿ ਮੌਜੂਦਾ ਸਮੇਂ ਦੇ ਅਕਾਲੀ ਦਲ ਨੂੰ ਲੀਡ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਪਿਛਲੇ 9 ਸਾਲਾਂ ਤੋਂ ਇਹ ਝੂਠ ਬੋਲਦੀ ਆ ਰਹੀ ਪਿੰ ਨਹੀਂ ਅਸੀਂ ਸਾਡਾ ਇਹਦੇ ਵਿੱਚ ਕੋਈ ਹੱਕ ਨਹੀਂ ਅਸੀਂ ਨਹੀਂ ਕਰਵਾਇਆ ਜਿਨੇ ਜਿਨੇ ਆਵਾਜ਼ ਚੁੱਕੀ ਇੱਥੋਂ ਤੱਕ ਕਿ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਸਹਿਬਾਨ ਨਹੀਂ ਬਖਸ਼ੇ ਉਹਨਾਂ ਨੂੰ ਇਹਨਾਂ ਨੇ ਛੁੱਟੀ ਕੀਤੀ ਇੱਥੋਂ ਕੱਢਿਆ ਜਿਹੜੀ ਜਿਹੜੀ ਪੰਥਕ ਸੰਸਥਾਵਾਂ ਨੇ ਇਹਨਾਂ ਦੇ ਖਿਲਾਫ ਬੋਲਿਆ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਸਾਡੇ ਕਾਰਕੁਨ ਉਹਨਾਂ ਦਿਨਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਨੇ ਤਿੰਨ ਤਿੰਨ ਮਹੀਨੇ ਸਜ਼ਾ ਕੱਟ ਕੇ ਆਏ ਨੇ ਸਿਰਫ ਸੱਚ ਬੋਲਣ ਦੇ ਲਈ ਤੇ ਸਜ਼ਾਵਾਂ ਤੇ ਛੋਟੀਆਂ ਰਹਿ ਗਈਆਂ ਜਿਹੜੇ ਬੰਦੇ ਬੇਦਬੀ ਦੇ ਰੋਸ ਵਜੋਂ ਸਿੰਘ ਸੜਕਾਂ ਤੇ ਬੈਠੇ ਇਹਨਾਂ ਨੇ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਔਰ ਕਿਆ ਕਮਾਲ ਦੀ ਗੱਲ ਆ ਕਿ ਢਿੱਲੇ ਜੇ ਮੂੰਹ ਦੇ ਨਾਲ ਇੱਥੇ ਆ ਕੇ ਮੰਨ ਲਿਆ ਜੀ ਸਾਥੋਂ ਗਲਤੀਆਂ ਹੋ ਗਈਆਂ ਤੇ ਤੁਸੀਂ ਇਹ ਕਹਦੇ ਜੀ ਨਮਾਣਾ ਸਿੱਖ ਬਣ ਗਿਆ ਔਰ ਨਮਾਣਾ ਸਿੱਖ ਉਹ ਹੁੰਦਾ ਆ ਜਿਹੜਾ ਖੁਦ ਚੱਲ ਕੇ ਆਵੇ ਕਿ ਮੇਰੇ ਕੋਲੋਂ ਭਾਈ ਗਲਤੀ ਹੋ ਗਈ ਸੀ ਮੈਨੂੰ ਮaaf ਕਰ ਦਿਓ ਇਨੂੰ 9 ਸਾਲ ਪੰਥ ਨੇ ਕਸੀੜ ਕੇ ਇੱਥੇ ਲਿਆਂਦਾ ਆ ਸੁਖਬੀਰ ਸਿੰਘ ਬਾਦਲ ਉਹਨਾਂ ਇਹ ਨਮਾਣੇ ਸਿੱਖ ਨਹੀਂ ਹੈਗੇ ਇਹ ਪਿਓਰ ਰਾਜਨੀਤਿਕ ਬੰਦੇ ਨੇ ਜਿਨ੍ਹਾਂ ਨੇ ਸਿੱਖੀ ਦਾ ਮਖੌਟਾ ਚਾੜਿਆ ਆ ਔਰ ਉਹ ਬੰਦੇ ਨੇ ਮੰਨਿਆ ਫਿਰ ਤਨਖਾਹ ਲੱਗੀ ਜਿਹੜੀ ਘਟਨਾ ਕੱਲ ਵਾਪਰੀ ਇੱਥੇ ਭਾਈ ਨਰੈਨ ਸਿੰਘ ਚੋੜੇ ਵੱਲੋਂ ਹੋਈ ਉਹਦੇ ਬਾਰੇ ਕਮੈਂਟ ਬਾਅਦ ਵਿੱਚ ਪਰ ਜਿਸ ਅਕਾਲੀ ਦਲ ਨੂੰ ਪੈਰਾਂ ਦੇ ਉੱਤੇ ਖੜੇ ਕਰਨ ਦੇ ਲਈ ਜਿਵੇਂ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਂਦੇ ਲਈ ਅਕਾਲ ਤੱਕ ਸੈਭ ਤੱਕ ਸਿੰਘ ਸਹਿਬਾਨ ਤੱਕ ਸੀਰੀਅਸਨੈਸ ਦੇ ਨਾਲ ਕਦਮ ਚੁੱਕ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ ਅਗਲੀ ਭਰਤੀ ਖੋਲੀ ਜਾਵੇ ਤੇ ਇਹਨਾਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ ਜਿਨ੍ਹਾਂ ਨੇ ਅਸਤੀਫੇ ਦੇ ਦਿੱਤੇ ਨੇ ਪਹਿਲੀ ਅਵਗਿਆ ਸ਼੍ਰੋਮਣੀ ਅਕਾਲੀ ਦਲ ਦੀ ਫੇਰ ਵੇਖੋ ਤਿੰਨ ਦਿਨ ਦਾ ਸਮਾ ਕਾਲ ਤੱਕ ਸੈਭ ਦੀ ਸਲੀਪ ਤੋਂ ਮਿਲਿਆ ਹੀ ਲੰਗ ਗਿਆ ਕੱਲ ਕੋਈ ਫੈਸਲਾ ਕੋਈ ਅਸਤੀਫਾ ਪ੍ਰਵਾਨ ਹੋਇਆ ਹੋਵੇ ਇਹਨਾਂ ਦਾ ਨਹੀਂ ਓਦਾਂ ਕਹਿਣਗੇ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਬੜੇ ਸਮਰਪਿਤ ਆ ਇਹ ਸਮਰਪਤਾ ਤੁਹਾਡੀ ਕਿ ਪਹਿਲਾ ਫੈਸਲਾ ਨਹੀਂ ਤੁਸੀਂ ਮੰਨਿਆ ਫਿਰ ਤੁਸੀਂ ਆਪਣੇ ਅੱਗੇ ਭਰਤੀ ਕਿਹੋ ਜਿਹੇ ਬੰਦੇ ਕੀਤੇ ਨੇ ਕਾਲੀ ਦਲ ਨੇ ਪਠਾਨਕੋਟ ਦੇ ਯੂਥ ਦਾ ਪ੍ਰਧਾਨਕ ਸ਼੍ਰੋਮਣੀ ਕਾਲੀ ਦਲ ਦਾ ਜਸਪ੍ਰੀਤ ਸਿੰਘ ਰਾਣਾ ਜਿਹੜਾ ਕਿ ਲਹਿਰ ਤੇ ਚਲਾਉਂਦਾ ਪਗੜੀ ਸੰਭਾਲ ਜਟਾ ਹੈ ਉਹਦੇ ਨਾਲ ਜੁੜੇ ਹੋਏ ਲੋਕ ਨੇ ਪੱਗਾਂ ਬੰਨਨ ਦਾ ਢੋਂਗ ਕਰਦੇ ਨੇ ਤੇ ਉਸ ਬੰਦੇ ਦੀ ਆ ਕੇ ਮਗਰੋਂ ਪੱਗ ਲਾਉਂਦੇ ਨੇ ਜਿਹਨੂੰ ਦਸਾਂ ਬੰਦਿਆਂ ਨੇ ਫੜਿਆ ਆ ਮਗਰੋਂ ਆ ਕੇ ਲਾਈਏ ਕਈ ਕੱਲ ਦਲਜੀਤ ਸਿੰਘ ਚੀਮਾ ਨੇ ਸ਼ਰਿਆਮ ਪ੍ਰੈਸ ਦੇ ਚ ਝੂਠ ਬੋਲ ਰਹੇ ਨੇ ਕਿ ਜੀ ਝਗੜਾ ਵਿੱਚੋਂ ਲੜ ਰਹੇ ਆ ਜਾਂ ਉਹਦੇ ਵਿੱਚੋਂ ਲੱਤ ਗਈ ਲੜਾਈ ਝਗੜੇ ਚ ਲੱਗੀ ਲੱਥੀ ਪੱਗ ਵੱਖਰੀ ਚੀਜ਼ ਆ ਪਰ ਜਾਨ ਬੁੱਝ ਕੇ ਮਗਰੋਂ ਆ ਕੇ ਹੱਥ ਪਾ ਕੇ ਲਾਈ ਗਈ ਪੱਗ ਵੱਖਰੀ ਚੀਜ਼ ਜੇ ਤੇ ਮੈਗਨਾ ਸ਼ੁਗਰ ਆ ਕਾਲਪੁਰ ਕਵਾਇ ਗੁਰੂ ਦਾ ਕਿ ਤੁਹਾਡੇ ਕੈਮਰੇ ਉੱਥੇ ਸੀਗੇ ਨਹੀਂ ਤੇ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦੇਣਾ ਵੀ ਅਦਬੀ ਵਾਂਗੂ ਨੌ ਸਾਲ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦਿੱਤਾ ਵੀ ਅਸੀਂ ਸਾਡੇ ਦੇ ਕੋਈ ਰੋਲ ਨਹੀਂਗਾ ਹੁਣ ਮੰਨੇ ਨੇ ਤੇ ਜੇ ਕੱਲ ਤੁਹਾਡੇ ਉੱਥੇ ਕੈਮਰੇ ਨਾ ਹੁੰਦੇ ਤੇ ਜਿਸ ਤਰੀਕੇ ਦੇ ਨਾਲ ਅਜੇ ਵੀ ਵੇਖੋ ਕੈਮਰੇ ਹੋਣ ਦੇ ਬਾਵਜੂਦ ਝੂਠ ਬੋਲ ਰਹੇ ਨੇ ਵੀ ਨਹੀਂ ਜੀ ਤੱਕੇ ਮੁੱਕੀ ਦੇ ਚਲੱਥ ਗੀ ਜਦੋਂ ਮੈਂ ਮੈਂ ਜਦੋਂ ਤੇ ਪੂਰਾ ਧੱਕਾ ਮੁਕੀ ਚੱਲ ਰਿਹਾ ਸੀ ਉਦੋਂ ਨਹੀਂ ਲੱਥੀ ਉਦੋਂ ਠੀਕ ਠਾਕ ਹੀ ਪੱਗ ਜਦੋਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੜ ਕੇ ਲੈ ਕੇ ਜਾ ਰਹੀ ਆ ਬੰਦਿਆਂ ਨੇ ਬਾਹਾਂਵਾਂ ਫੜੀਆਂ ਨੇ ਕਿਸੇ ਨੇ ਧੌਣ ਦੇ ਉੱਤੋਂ ਦੀ ਹੱਥ ਪਾਇਆ ਉਦੋਂ ਪੱਗ ਨਹੀਂ ਰੱਥੀ ਇਹ ਬੰਦਾ ਮਗਰੋਂ ਆਉਂਦਾ ਛਾਲ ਮਾਰ ਕੇ ਪੱਗ ਨੂੰ ਹੱਥ ਪਾਉਂਦਾ ਜਿਹੜੀ ਪੱਗ ਲੱਥਦੀ ਆ ਝਗੜੇ ਦੇ ਵਿੱਚ ਉਹ ਉਥੋਂ ਹੀ ਲੱਥ ਕੇ ਥੱਲੇ ਡੇਪ ਪੈਂਦੀ ਆ ਉਹਨੇ ਹੱਥ 'ਚ ਫੜੀ ਤੇ ਪਛਾਣ ਲਿਆ ਕੇ ਸੁੱਟੀਏ ਇਹੋ ਜੇ ਤੁਸੀਂ ਲੋਕ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤੇ ਨੇ ਤੇ ਇੱਕ ਸਵਾਲੀਆ ਚਿੰਨ੍ਹ ਬਣਦਾ ਵੀ ਇਸ ਅਕਾਲੀ ਦਲ ਨੂੰ ਬਚਾ ਕੇ ਕਰਨਾ ਵੀ ਕੀ ਹੈ ਇਹ ਅਕਾਲੀ ਦਲ ਜਿਹੜਾ ਸਾਡੀਆਂ ਪੱਗਾਂ ਦੇ ਲਈ ਜਿਹੜਾ ਸਾਡੇ ਕਕਾਰਾਂ ਦੇ ਲਈ ਜਿਹੜਾ ਸਿੱਖੀ ਦੇ ਲਈ ਕੁਰਬਾਨੀਆਂ ਦਿੰਦਾ ਹੈ ਉਹੀ ਅਕਾਲੀ ਦਲ ਸਾਡੀਆਂ ਪੱਗਾਂ ਲਾਉਣ ਨੂੰ ਤੁਰ ਪਿਆ ਇਹੋ ਜੇ ਅਕਾਲੀ ਦਲ ਨੂੰ ਬਚਾ ਕੇ ਅਸੀਂ ਕਿਹੜੇ ਚਾਰ ਚੰਦ ਲਾ ਲਾਂਗੇ ਨਾਮ ਰਹਿ ਗਿਆ ਅਕਾਲੀ ਦਲ ਦਾ ਪਹਿਲਾਂ ਇੱਕ ਨਾਰਾ ਹੁੰਦਾ ਹੀ ਹਮ ਆ ਅਕਾਲੀ ਪੰਥ ਕੇ ਵਾਲੀ ਅੱਜ ਦੇ ਅਕਾਲੀ ਦਰ ਨੂੰ ਬਦਲ ਲੈਣਾ ਚਾਹੀਦਾ ਇਹਨਾਂ ਨੂੰ ਹੁਣ ਕਹਿ ਦੇਣਾ ਚਾਹੀਦਾ ਵੀ ਹਮ ਅੱਜ ਕੇ ਅਕਾਲੀ ਬਾਦਲ ਕੇ ਵਾਲੀ ਇਹਦੋਂ ਅੱਗੇ ਕੁਝ ਨਹੀਂ ਹੈਗੇ ਬਾਦਲ ਪਰਿਵਾਰ ਤੋਂ ਅੱਗੇ ਇਹਨਾਂ ਨੂੰ ਕੁਝ ਨਹੀਂ ਦਿਖਦਾ ਪਿਆ ਔਰ ਸੁਖਬੀਰ ਬਾਦਲ ਦੇ ਉੱਤੇ ਚੱਲੀ ਗੋਲੀ ਤੇ ਇਹਨਾਂ ਨੂੰ ਦੇਖ ਕੇ ਤੇ ਹਾ ਹਾ ਕਾਰਮਚਾਲੀ ਵੀ ਜੀ ਵੇਖੋ ਆ ਹੋ ਗਿਆ ਅੱਜ ਸਖਾ ਦੇ ਹਿਰਦੇ ਬਲੁੰਦਰੇ ਗਏ ਅਕਾਲ ਤਖਤ ਦੇ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ ਟਾਡੇ ਹਿਰਦੇ ਕਾਦੇ ਨਾ ਬਲੁੰਦਰੇ ਜਾਣੇ ਜਿਹੜੇ ਬਦਵੀ ਦੇ ਨਾਲ ਨਹੀਂ ਬਲੁੰਦਰੇ ਗਏ ਤੇ ਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚੱਲੀ ਤੇ ਤੁਹਾਡੇ ਹਿਰਦੇ ਬਲੁੰਦਰੇ ਗਏ ਇਹਦਾ ਮਤਲਬ ਤੁਹਾਡੇ ਲਈ ਬਾਦਲ ਉੱਤੇ ਨੇ ਗੁਰੂ ਤੋਂ ਵੀ ਉੱਤੇ ਤੇ ਹੁਣ ਤੁਸੀਂ ਨਾਮ ਗੁਰੂ ਰਾਮਦਾਸ ਦੇ ਦਰ ਦਾ ਵਰਤਦੇ ਹੋ ਤੇ ਜਿਸ ਦਿਨ ਗਲੀਆਂ ਚ ਅੰਗ ਖੁਲਾ ਰਹੀ ਸੀ ਉਸ ਦਿਨ ਤੁਹਾਨੂੰ ਗੁਰੂ ਰਾਮਦਾਸ ਜਿੱਤੇ ਨਹੀਂ ਆਇਆ ਉਸ ਦਿਨ ਤੁਸੀਂ ਕੀ ਕੀਤਾ ਉਸ ਦਿਨ ਤੁਹਾਡੀਆਂ ਪ੍ਰੈਸ ਕਾਨਫਰੈਂਸਾਂ ਕਿੱਥੇ ਗਈਆਂ ਉਸ ਦਿਨ ਤੇ ਤੁਸੀਂ ਆਪਣੀ ਪੁਲਿਸ ਨੂੰ ਆਰਡਰ ਦੇ ਕੇ ਤੇ ਬੰਦੇ ਮਾਰਦੇ ਫਿਰਦੇ ਚੀਜ਼ ਦੀ ਗਹਿਰਾਈ ਨੂੰ ਸਮਝੀਐ ਸੀ ਪਾਈ ਨਰੈਨ ਸਿੰਘ ਚੌੜਾ ਕੋਈ ਆਮ ਜਜ਼ਬਾਤੀ ਨੌਜਵਾਨ ਨਹੀਂ ਤੁਰਿਆ ਫਿਰਦਾ 70 ਸਾਲ ਦੀ ਉਹਦੀ ਉਮਰ ਹੈ 50 ਸਾਲ ਉਹਨੇ ਖਾਲਸਾਤਾਨ ਦੇ ਸੰਘਰਸ਼ ਦੇ ਲੇਖ ਲਾਇਏ ਨੇ ਨਿਰੰਤਰ ਲਾਗਰੇ ਨੇ ਔਰ ਕੋਈ ਅਨਪੜ ਨਹੀਂਗਾ ਜਜ਼ਬਾਤੀ ਨਹੀਂ ਆ ਅੱਧੀ ਦਰਜਨ ਤੋਂ ਵੱਧ ਕਿਤਾਬਾਂ ਲਿਖ ਚੁੱਕੇ ਨੇ ਸਿੱਖ ਸਿਧਾਂਤ ਦੇ ਉੱਤੇ ਤੇ ਸਿੱਖ ਲਹਿਰ ਦੇ ਉੱਤੇ ਕਿੰਨੇ ਹੀ ਲੇਖ ਨੇ ਦ੍ਰਿੜ ਨੇ ਮਰਿਆਦਾ ਦੇ ਉੱਤੇ ਇੱਕ ਚੀਜ਼ ਸੋਚਣ ਵਾਲੀ ਬਣਦੀ ਏ ਕਿ ਐਸੇ ਦ੍ਰਿੜ ਇਨਸਾਨ ਨੂੰ ਇਨਾ ਅਗਾਹਾਂ ਦਾ ਕਦਮ ਕਿਉਂ ਚੁਕਣਾ ਪਿਆ ਸੋਚਣ ਵਾਲੀ ਗੱਲ ਇਹ ਆ ਇਹਦਾ ਮਤਲਬ ਇਹ ਸਾਫ਼ ਆ ਕਿ ਪੰਥ ਦਾ ਇੱਕ ਵੱਡਾ ਹਿੱਸਾ ਨਾ ਖੁਸ਼ ਆ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਕਿਉਂਕਿ ਜੱਡਾ ਗੁਨਾਹ ਸੀ ਉਸ ਹਿੱਸੇ ਨੂੰ ਲੱਗਦਾ ਕਿ ਓਡੀ ਸਜ਼ਾ ਨਹੀਂ ਸੁਣਾਈ ਗਈ ਓਡੀ ਤਨਖਾਹ ਨਹੀਂ ਲਾਈ ਗਈ ਸੋ ਕਿਸ ਤਰੀਕੇ ਦੀ ਇਹ ਸੇਵਾ ਆ ਇਹ ਕਿਸ ਤਰੀਕੇ ਦੀ ਤਨਖਾਹ ਆ ਇਹਦੇ ਬਾਰੇ ਮੈਂ ਕਿੰਤੂ ਨਹੀਂ ਕਰਨਾ ਚਾਹੁੰਦਾ ਅਕਾਲ ਤਖਤ ਸਾਹਿਬ ਦਾ ਜੋ ਫੈਸਲਾ ਆ ਚਲੋ ਇੱਕ ਵਾਰੀ ਲੱਗਾ ਹੀ ਵੀ ਅਕਾਲੀ ਦਲ ਨੇ ਘੱਟੋ ਘਾਟ ਖਲੋ ਕੇ ਮੰਨ ਤੇ ਲਿਆ ਪਰ ਉਹਦੇ باوجود ਫੇਰ ਵੇਖੋ ਵੀ ਇਹ ਜਿਹੜੇ ਲੋਕ ਜਿਹੜੇ ਜਸਪ੍ਰੀਤ ਰਾਣੇ ਵਰਗੇ ਆ ਇਹ ਉਦਣ ਨਹੀਂ ਸੜਕਾਂ ਤੇ ਉਤਰੇ ਦੁਸ਼ਮਣ ਦੀ ਪੱਗ ਲਾਉਣ ਦੇ ਲਈ ਦੁਸ਼ਮਣ ਨੂੰ ਹੱਥ ਪਾਉਣ ਦੇ ਲਈ ਜਦਨ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੋਲਦੇ ਫਿਰਦੇ ਤੇ ਜਦਨ ਸੁਖਬੀਰ ਬਾਦਲ ਸਾਹਿਬ ਹੁਣੀ ਵਰਸ਼ਾ ਲੈ ਕੇ ਤੇ ਪਵਿੱਤਰ ਬਾਣਾ ਪਾ ਕੇ ਬੈਠੇ ਨੇ ਤੇ ਉਧਰ ਕਿਸ ਨੇ ਉਂਗਲ ਚੁੱਕਦੀਏ ਤੇ ਇਹਨਾਂ ਦੇ ਹਿਰਦੇ ਬਲੁੰਦਰੇ ਜਾਂਦੇ ਨੇ ਸੋ ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਮਸਲਾ ਲੈ ਕੇ ਆਏ ਸੀ ਕਿ ਭਾਈ ਨਰਿੰਦਰ ਸਿੰਘ ਚੌੜਾ ਨੇ ਜੋ ਕੀਤਾ ਆਪਣੀ ਹੋਸ਼ੋ ਹਵਾਸ਼ ਦੇ ਵਿੱਚ ਕੀਤਾ ਉਹਨਾਂ ਨੂੰ ਐਡਾ ਕਦਮ ਕਿਉਂ ਚੁੱਕਣਾ ਪਿਆ ਇਹਦਾ ਜਵਾਬ ਤੇ ਭਾਈ ਨਰਿੰਦਰ ਸਿੰਘ ਚੌੜਾ ਦੇਣਗੇ ਜਿਉਂ ਨਾ ਗੋਲੀ ਚਲਾਈ ਤੇ ਇੰਡੀਅਨ ਸਿਸਟਮ ਨੇ ਉਹਨਾਂ ਨੂੰ ਸਜ਼ਾ ਦੇਣੀ ਦੇਣੀ ਸਾਡੇ ਕਹਿੰਦੇ ਨਹੀਂ ਰੁਕਣੀ ਉਹਨਾਂ ਨੇ ਇਹ ਨਹੀਂ ਭਾਵਨਾਵਾਂ ਵੀ ਨਹੀਂ ਵੇਖਣੀਆਂ ਵੀ ਉਹਨਾਂ ਦੀ ਭਾਵਨਾ ਕੀ ਸੀ ਤੇ ਸਾਨੂੰ ਕੋਈ ਰੰਜਿਮ ਨਹੀਂ ਇੰਡੀਅਨ ਸਿਸਟਮ ਦੇ ਉੱਤੇ ਅਸੀਂ ਇਹਨਾਂ ਦੇ ਅੱਗੇ ਤਰਲੇ ਵੀ ਨਹੀਂ ਕੱਢਦੇ ਕਿ ਉਹਨੂੰ ਸਜ਼ਾ ਨਾ ਦੇ ਆ ਜੇ ਜਾਂ ਉਹਨੂੰ ਤੁਸੀਂ ਆਹ ਧਾਰਾ ਨਾਲ ਲਾਇਓ ਜਾਓ ਧਾਰਾ ਨਾਲ ਜੋ ਤੁਹਾਡਾ ਕਾਨੂੰਨ ਚੱਲਦਾ ਤੁਸੀਂ ਕਰੋ ਰੰਜਿ ਇਸ ਗੱਲ ਦਾ ਆ ਕਿ ਪੱਗ ਜਿਹੜੀ ਸਿੱਖਾਂ ਦੀ ਪਹਿਚਾਣ ਆ ਉਹ ਇਸ ਕਾਨੂੰਨ ਦੀ ਜੂਰੀਸਡਿਕਸ਼ਨ 'ਚ ਨਹੀਂ ਆਉਂਦੀ ਉਹ ਅਕਾਲ ਤਖਤ ਸਾਹਿਬ ਦੀ ਜੂਰੀਸਡਿਕਸ਼ਨ ਦੇ ਵਿੱਚ ਸਾਡੀ ਮੰਗ ਸਾਡੀ ਅਪੀਲ ਅਕਾਲ ਤਖਤ ਸਾਹਿਬ ਨੂੰ ਕਿ ਉਹ ਇਸ ਦਾ ਨੋਟਿਸ ਲੈਣ ਜੇ ਕੋਈ ਹੋਰ ਆਂਦਾ ਤੇ ਨੋਟਿਸ ਕਦੋਂ ਦਾ ਪੰਥ ਆਪ ਵੀ ਲੈ ਲੈਂਦਾ ਬੇਸ਼ਰਮੀ ਇਹ ਆ ਕਿ ਉਹ ਅਕਾਲੀ ਰਲ ਦੇ ਬੰਦੇ ਵੱਲੋਂ ਲਈ ਗਈ ਤੇ ਇਸ ਕਰਕੇ ਮੈਂ ਗੱਲ ਪੂਰੀ ਕਰ ਲਾ ਇਸ ਕਰਕੇ ਅਸੀਂ ਅੱਜ ਇੱਥੇ ਅਕਾਲ ਤਖਤ ਸਾਹਿਬ ਦੇ ਉੱਤੇ ਆਏ ਸੀ ਸਵੇਰ ਦੇ ਫੋਨ ਕੀਤੇ ਜਾ ਰਹੇ ਸਖਤਰੇ ਤੇ ਆਏ ਆ ਸਖਤਰੇ ਤੋਂ ਤਾਲਾ ਆ ਅੱਜ ਸ਼੍ਰੋਮਣੀ ਕਮੇਟੀ ਦਾ ਵਫਦ ਸਿੰਘ ਸਾਹਿਬ ਨੂੰ ਮਿਲ ਕੇ ਚਲਾ ਗਿਆ ਮੈਂ ਉਹਨਾਂ ਦੀ ਮਜਬੂਰੀ ਸਮਝਦਾ ਨਾ ਕਿਤੇ ਹੋਰ ਜਾਣਾ ਹੋਏਗਾ ਬਾਅਦ ਵਿੱਚ ਉਹਨਾਂ ਦੇ ਪੀਰ ਸਾਹਿਬ ਨਾਲ ਗੱਲ ਹੋਈ ਉਹਨਾਂ ਕਹਿੰਦੇ ਸਿੰਘ ਸਾਹਿਬ ਬਾਬਾ ਬੁੱਢਾ ਜੀ ਦੇ ਚਲੇ ਗਏ ਨੇ ਪਾਠ ਰਖਾਉਣਾ ਇਟਸ ਓਕੇ ਤੁਹਾਨੂੰ ਕੰਮ ਆ ਜਾਣਾ ਚਾਹੀਦਾ ਮੈਂ ਸਿੰਘ ਸਾਹਿਬ ਦਾ ਸਵਾਲ ਨਹੀਂ ਚੁੱਕਦਾ ਐਡਮਿਨਿਸਟ੍ਰੇਸ਼ਨ ਦੇ ਉੱਤੇ ਇੱਕ ਸਵਾਲ ਅਸੀਂ ਕਹਿੰਨੇ ਆਂ ਕਿ ਅਕਾਲ ਤਖਤ ਸਾਹਿਬ ਤੋਂ ਸਾਡੇ ਸਾਰੇ ਰਾਜਸੀ ਮਸਲੇ ਹੱਲ ਹੋਣੇ ਚਾਹੀਦੇ ਆਂ ਔਰ ਐਡੀ ਅਸੀਂ ਖੋਖਲੀ ਇਥੇ ਦੀ ਐਡਮਿਨਿਸਟ੍ਰੇਸ਼ਨ ਬਣਾਤੀ ਕਿ ਜੇ ਸਿੰਘ ਸਾਹਿਬ ਨਹੀਂ ਹੈਗੇ ਤੇ ਕੋਈ ਸੈਕੰਡਰੀਨ ਕਮਾਂਡ ਨਹੀਂ ਉਹਨਾਂ ਦੇ ਬਿਹਾਫ ਤੇ ਆਏ ਹੋਏ ਬੰਦਿਆਂ ਦੇ ਨਾਲ ਗੱਲ ਕਰਨ ਦੇ ਲਈ ਜਿਸ ਕਤਰੇ ਤੇ ਛੁੱਟੀ ਆ ਕੋਈ ਇਥੇ ਬਾਹਰ ਸੇਵਾਦਾਰ ਨਹੀਂ ਜਿਹੜਾ ਆਏ ਗਏ ਬੰਦੇ ਨੂੰ ਦੱਸ ਸਕੇ ਕਿ ਭਾਈ ਅੱਜ ਕਤਰੇ ਤੇ ਇਸ ਕਤਰੇ ਤੇ ਇਸ ਗੱਲ ਦੀ ਛੁੱਟੀ ਆ ਜਿਹੜੇ ਵਿਚਾਰੇ ਇਥੇ ਸੇਵਾਦਾਰ ਖਲੋਤੇ ਸਾਡੇ ਵਰਗੇ ਨੌਜਵਾਨੀ ਨੇ ਉਹਨਾਂ ਨੂੰ ਪੁੱਛੀ ਤਾਂ ਵਿਚਾਰੇ ਕਹਿੰਦੇ ਜੀ ਪਤਾ ਨਹੀਂ ਜੀ ਅੱਜ ਕਦ ਲਈ ਬੰਦ ਹੈ ਸ਼ਾਇਦ ਅੱਜ ਛੁੱਟੀ ਹੋਵੇ ਕੀ ਮਜ਼ਾਕ ਚੱਲਦਾ ਪਿਆ ਹੈ ਅਕਾਲ ਤਖਤ ਸਾਹਿਬ ਦਾ ਅੰਦਰ ਗੁੱਸਾ ਨਿਰਾਸ਼ਤਾ ਫੁੱਟਦੀ ਹੈ ਸਾਡੇ ਕਿ ਪੰਥ ਕਿਧਰੋਂ ਕਿਧਰ ਨੂੰ ਜਾ ਰਿਹਾ ਹੈ ਸੋ ਜਿਹੜਾ ਸੁਨੇਹਾ ਅਸੀਂ ਲੈ ਕੇ ਆਏ ਸੀ ਅਕਾਲ ਤਖਤ ਸਾਹਿਬ ਦੇ ਉੱਤੇ ਕਿ ਇਸ ਪੱਗ ਦਾ ਨੋਟਿਸ ਲਿਆ ਜਾਵੇ ਇਹੋ ਜਿਹੇ ਬੰਦਿਆਂ ਨੂੰ ਅਕਾਲੀ ਦਲ ਦੇ ਵਿੱਚ ਤੇ ਕੀ ਜਿਨ੍ਹਾਂ ਨੇ ਜਾਣ ਕੇ ਲਈ ਹੋਏ ਮੈਂ ਕਹਿ ਰਿਹਾ ਲੜਾਈ ਝਗੜੇ ਚ ਨਹੀਂ ਇਹੋ ਜਿਹੇ ਬੰਦਿਆਂ ਨੂੰ ਤੇ ਪੰਥ 'ਚ ਰਹਿਣ ਦਾ ਕੋਈ ਹੱਕ ਨਹੀਂ ਪਰ ਠੀਕ ਹੈ ਹੁਣ ਇੱਥੇ ਕੋਈ ਹੈ ਹੀ ਨਹੀਂ ਐਡਮਿਨਿਸਟ੍ਰੇਸ਼ਨ ਹੀ ਇੰਨਾ ਖੋਖਲਾ ਹੋ ਚੁੱਕਿਆ ਆ ਅਖੀਰਨ ਮਜਬੂਰਨ ਸਾਨੂੰ ਆਪਣਾ ਸੁਨੇਹਾ ਸਕਤਰ ਦੇ ਉੱਤੇ ਚਪਕਾਉਣਾ ਪਿਆ ਕੋਈ ਜ਼ਿੰਮੇਵਾਰ ਬੰਦਾ ਸੁਨੇਹਾ ਲੈਣ ਲੈਨੇ ਹੈਗਾ ਕੋਈ ਇੱਕ ਦੂਸਰੇ ਦੇ ਥਾਂ ਦੇ ਉੱਤੇ ਖਲੋਣ ਲਈ ਤਿਆਰ ਨਹੀਂ ਹੈਗਾ ਸੋ ਇਸ ਰੰਜ ਦੇ ਵਿੱਚ ਇਸ ਰੋਸ ਦੇ ਵਿੱਚ ਅਸੀਂ ਆਪਣਾ ਸੁਨੇਹਾ ਜੀ ਅਕਾਲ ਤਖਤ ਸਾਹਿਬ ਦੇ ਸਕਤਰੇ ਤੇ ਲਾਇਆ ਆ ਔਰ ਤੁਸੀਂ ਕਮਾਲ ਵੇਖਿਆ ਜੀ ਇਹ ਮੈਂ ਬੋਲ ਕੇ ਚਾਹਨਾ ਜੀ ਤੁਸੀਂ ਕਮਾਲ ਵੇਖਿਓ ਹੋ ਸਕਦਾ ਮੈਂ ਗਲਤ ਹੋਵਾਂ ਪਰ 90% ਮੈਂ ਸਹੀ ਹੋਵਾਂਗਾ ਇਸ ਨਿਆ ਇੱਕ ਘੰਟੇ ਦੇ ਵਿੱਚ ਵਿੱਚ ਇੱਥੋਂ ਲੱਥੇਗਾ ਉਦੋਂ ਝਟਸ ਕਤਰਿਆ ਤੇ ਬੰਦੇ ਪਹੁੰਚਣਗੇ ਉਦੋਂ ਝਟ ਪਤਾ ਲੱਗੇਗਾ ਵੀ ਨਹੀਂ ਜੀ ਇੱਥੇ ਨਹੀਂ ਲੱਗਣਾ ਚਾਹੀਦਾ ਲਾ ਦਿਓ ਹੋ ਸਕਦਾ ਮੈਂ ਗਲਤ ਸਾਬਤ ਹੋਵਾਂ ਤੇ ਲੱਗਾ ਵੀ ਰਹਿ ਜੇ ਤੇ ਕੱਲ ਸਵੇਰ ਨੂੰ ਆ ਕੇ ਕੋਈ ਖੋਲੇ ਤੇ ਉਮੀਦ ਕਰਦੇ ਆ ਕਿ ਸੁਨਿਆ ਪੜ ਕੇ ਤੇ ਸਿੰਘ ਸਾਹਿਬਾਨਾਂ ਤੱਕ ਪਹੁੰਚਾ ਦੇਣ ਸੋ ਇਹ ਇੱਕ ਰਾਜਸੀ ਲੈ ਕੇ ਇੱਥੇ ਪਹੁੰਚੀ ਤੁਸੀਂ ਜਾਇਸੀ ਮੈਨਰ ਵਗੈਰਾ ਕੋਈ ਜਿਹੜਾ ਇਹ ਹਮਲਾ ਹੋਇਆ ਨਰਨ ਸਿੰਘ ਟੋੜਾ ਨਾਲ ਉਹ ਕੀਤਾ ਗਿਆ ਇਹ 84 ਦੀ ਯਾਦ ਦਿਲਾਉਂਦੀ ਹੈ 84 ਤੋਂ ਬਾਅਦ ਦੂਜਾ ਹਮਲਾ ਕਿੰਨੇ ਕ ਐਸਪੀਸੀ ਵੱਲੋਂ ਸਿਰੇ ਮੰਗਪੁੱਤਰ ਦੇ ਕਮਾਲ ਦੀ ਗੱਲ ਹੈ ਇਸ ਹਸਾਬ ਦੇ ਨਾਲ ਤੇ ਮਤਲਬ ਇਹ ਜਸਟੀਫਿਕੇਸ਼ਨ ਤੇ ਬੜੀ ਖਤਰਨਾਕ ਹੈ 84 ਦੇ ਵਿੱਚ ਭਾਰਤੀ ਫੌਜਾਂ ਚੜ ਕੇ ਆਈਆਂ ਸੀ ਸਾਡੇ ਉੱਤੇ ਤੇ ਸਾਡੇ ਅੰਦਰ ਬੈਠੇ ਹੱਕ ਮੰਗਦੇ ਯੋਧਿਆਂ ਦੇ ਉੱਤੇ ਗੋਲੀਆਂ ਚੱਲੀਆਂ ਆਈਆਂ ਸੀ ਇੱਥੇ ਬਦਬੀ ਕਰਵਾਉਣ ਵਾਲਿਆਂ ਦੇ ਉੱਤੇ ਚੱਲੀਆਂ ਨੇ 84 ਦੇ ਨਾਲ ਕੀ ਤਾਲੂਕਾ ਤੇ ਜਮੀਨ ਅਸਮਾਨ ਦਾ ਫਰਕ ਇੱਥੇ ਉਹਨਾਂ ਦੇ ਉੱਤੇ ਗੋਲੀ ਚੱਲੀ ਹੈ ਜਿਹੜੇ ਖੁਦ ਖਲੋ ਕੇ ਮੰਨੇ ਨੇ ਵੀ ਭਈ ਅਸੀਂ ਸਾਡੇ ਕੋਲੋਂ ਉੱਥੇ ਗੁਨਾਹ ਆਏ ਨੇ ਤੇ ਉਹਨਾਂ ਦੇ ਉੱਤੇ ਚੱਲੀ ਗੋਲੀ ਨੂੰ ਤੁਸੀਂ 84 ਦੇ ਨਾਲ ਜੋੜ ਰਹੇ ਮਰਨ ਸਿੰਘ ਚੋੜਾ ਨੂੰ ਪੰਥ ਜੋ ਛੇਕਣ ਦੀ ਮੰਗ ਕੀਤੀ ਜੀ ਉਹਨਾਂ ਨੇ ਹਾਂ ਜੀ ਨਵੇਕਲੇ ਪੰਥ ਸਿਰਜ ਲੈਣ ਫਿਰ ਆਪਣੇ ਵੱਖਰੇ ਨਰੈ ਸਿੰਘ ਚੌੜੇ ਦੇ ਮਗਰ ਤੇ ਪੰਥ ਖਲੋਏਗਾ ਪਰ ਇਹ ਕਾਰਨ ਕੀ ਹੈ ਇਸ ਤਰ੍ਹਾਂ ਦੀ ਜਿਹੜਾ ਇੱਕ ਨੈਰੇਟਿਵ ਸਜਾਇਆ ਮੈਂ ਦੱਸਦਾ ਦੋਤਾਂ ਤੁਹਾਨੂੰ ਟੋਟਲ ਬਦਲਾਈਜੇਸ਼ਨ ਹੋ ਚੁੱਕੀ ਆ ਅਕਾਲੀ ਦਲ ਦੀ ਪਰ ਅਕਾਲੀ ਸਾਹਿਬ ਮਹਾਨ ਹੈ ਅਕਾਲ ਤਖਤ ਸਾਹਿਬ ਦਾ ਹੀ ਫੈਸਲਾ ਹੈ ਅਸੀਂ ਜੋ ਜੋ ਮੈਂ ਕਹਿਤ ਰਿਹਾ ਅਕਾਲ ਤਖਤ ਸਾਹਿਬ ਮਹਾਨ ਨੇ ਮੈਂ ਪੂਰੇ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਕੋਈ ਸਵਾਲ ਨਹੀਂ ਚੁੱਕਿਆ ਐਡਮਿਨਿਸਟ੍ਰੇਸ਼ਨ ਦੇ ਉੱਤੇ ਚੁੱਕਿਆ ਆ ਤੇ ਅਕਾਲੀ ਦਲ ਤੇ ਚੁੱਕਿਆ ਜਿਹੜੇ ਉਹ ਉਥੇ ਹੱਥ ਜੋੜ ਕੇ ਖਲੋਤੇ ਸੀ ਅੱਜ ਤੋਂ 4 ਦਿਨ ਪਹਿਲਾਂ ਵੀ ਜੋ ਤੁਹਾਡਾ ਹੁਕਮ ਹੋਏਗਾ ਸਾਨੂੰ ਪਰਵਾਹ ਨਹੀਂ 3 ਦਿਨ ਦਾ ਸਮਾਂ ਦਿੱਤਾ ਗਿਆ ਸੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ ਦੇ ਲਈ ਕਿਉਂ ਨਹੀਂ ਕੀਤਾ ਗਿਆ ਸਿੰਪਲ ਜਿਹਾ ਸਵਾਲ ਤੁਸੀਂ ਭੱਜ ਰਹੇ ਹੋ ਤੁਸੀਂ ਖੁਦ ਅਕਾਲ ਤਖਤ ਸਾਹਿਬ ਦੀ ਤੋਹੀਨ ਕਰ ਰਹੇ ਹੋ ਤੇ ਲੋਕਾਂ ਨੂੰ ਕਹਿ ਰਹੇ ਹੋ ਅਕਾਲ ਤਖਤ ਸਾਹਿਬ ਦੇ ਸੰਦੇਸ਼ ਮੰਨੇ ਜਾਣ ਪਹਿਲਾਂ ਆਪ ਮੰਨੋ ਸੋ ਹਜ਼ਾਰਾਂ ਸੰਦੇਸ਼ ਮੈਂ ਗਿਣਾ ਸਕਦਾ ਦਿਲਜੀਤ ਸਿੰਘ ਚੀਮਾ ਸਾਹਾ ਕੇ ਭੇਜਣਗੇ ਜਿਹੜੇ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਨੇ ਤੇ ਅਕਾਲੀ ਦਲ ਭਾਜੂ ਆਦਤੋਂ ਮੈਂ ਤਾਂ ਅੱਗੇ ਦੱਸ ਚੁੱਕਿਆ ਆਂ ਭਾਵਨਾਵਾਂ ਇਹਨਾਂ ਦੀਆਂ ਬਾਦਲ ਤੇ ਗੋਲੀ ਚੱਲਿਆ ਆ ਤੋ ਇਆਂ ਗੁਰਗਰਾਂ ਸਾਹਿਬ ਦੀ ਬੇਅਦਬੀ ਹੋਈ ਉਹ ਤੇ ਮੈਂ ਮੈਂ ਇਹ ਕਹਿ ਰਿਹਾ ਵੀ ਇਹ ਇੱਕ بڑا ਅਹਿਮ ਇਸ਼ੂ ਆ ਜਿਹੜਾ ਆ ਰਿਹਾ ਆ ਕਿ ਜਗ੍ਹਾ ਠੀਕ ਨਹੀਂ ਮੈਂ ਫੇਰ ਦੱਸ ਚੁੱਕਿਆ ਆਂ ਵੀ ਇਹ ਗੋਲੀ ਆਮ ਬੰਦੇ ਵੱਲੋਂ ਨਹੀਂ ਚਲਾਈ ਗਈ ਇਸ ਦਾ ਸਹੀ ਜਵਾਬ ਭਾਈ ਨਰੈਨ ਸਿੰਘ ਚੌੜਾ ਹੀ ਦੇਣਗੇ ਵੀ ਉਹਨਾਂ ਨੇ ਇੰਨਾ ਐਕਸਟ੍ਰੀਮ ਸਟੈਪ ਕਿਉਂ ਲਿਆ ਆ ਔਰ ਅਕਾਲ ਤਖਤ ਸਾਹਿਬ ਨੂੰ ਨਹੀਂ ਮੈਂ ਦੱਸਦਾ ਮੈਂ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਦਾ ਜਦੋਂ ਅਕਾਲ ਤਖਤ ਸਾਹਿਬ ਦੇ ਵਿੱਚ ਬੋਲ ਪਿਆ ਆ ਆ ਗਿਆ ਆ ਤੇ ਅਕਾਲ ਤਖਤ ਸਾਹਿਬ ਨੇ ਚਾਹੀਦਾ ਆ ਕਿ ਬਾਕੀ ਕਾਨੂੰਨੀ ਪ੍ਰਕਿਰਿਆ ਜੋ ਹੁੰਦੀ ਹੋਵੇ ਘਟੋ ਘਟ ਇਹ ਇਸ ਇਸ਼ੂ ਨੂੰ ਲੈ ਕੇ ਵੀ ਉਹਨਾਂ ਨੇ ਇਹ ਜਗ੍ਹਾ ਕਿਉਂ ਚੁਣੀ ਇਹਦੇ ਬਾਰੇ ਅਕਾਲ ਤਖਤ ਸਾਹਿਬ ਭਾਈ ਨਰੈਨ ਸਿੰਘ ਚੌੜਾ ਨੂੰ ਆਪ ਪੁੱਛਣ ਲਾ ਕੇ ਕਿਸੇ ਦੁਨੀਆਵੀ ਅਦਾਲਤ ਤੋਂ ਮੈਂ ਇਹਦੇ ਬਾਰੇ ਕੋਈ ਨਿੱਜੀ ਰਾਏ ਨਹੀਂ ਦੇਣੀ ਠੀਕ ਹੈ ਕਿ ਨਹੀਂ ਕਿਉਂਕਿ ਮੈਂ ਫੇਰ ਕਹਿ ਰਿਹਾ ਕਿ ਭਾਈ ਨਰੈਨ ਸਿੰਘ ਚੌੜਾ ਪਿਛਲੇ 50 ਸਾਲਾਂ ਤੋਂ ਦ੍ਰਿੜਤਾ ਦੇ ਨਾਲ ਔਰ ਮੈਂ ਬਹੁਤ ਵਾਰੀ ਖੁਦ ਵੀ ਮਹਿਸੂਸ ਕੀਤਾ ਆ ਜਿੱਥੇ ਕਿ ਸਾਡੇ ਕੋਲ ਵਗਿਆ ਹੁੰਦੀ ਸੀ ਤੇ ਸਾਨੂੰ ਉਹ ਖੁਦ ਕਹਿ ਦਿੰਦੇ ਵੀ ਤੂੰ ਇੱਥੇ ਮर्याਦਾ ਦੇ ਵਿੱਚ ਉਲੰਘਣਾ ਕੀਤੀ ਹੈ ਬਹੁਤ ਵਾਰ ਸਾਨੂੰ ਭਾਈ ਨਰੈਨ ਸਿੰਘ ਚੌੜਾ ਨੇ ਟੋਕਿਆ ਆ ਪਰੋ ਐਸੇ ਬੰਦੇ ਨੂੰ ਵੀ ਇੱਕ ਐਨ ਐਕਸਟ੍ਰੀਮ ਸਟੈਪ ਲੈਣਾ ਪਿਆ ਇਹਦਾ ਸਹੀ ਜਵਾਬ ਭਾਈ ਨਰੈਨ ਸਿੰਘ ਚੌੜਾ ਦੇਣਗੇ ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਟਿਊਬ ਵੱਲੋਂ ਇੱਕ ਤੰਜ ਵੀ ਕੱਸਿਆ ਗਿਆ ਰੋਜ਼ ਨਾਲ ਉਹ ਇਹ ਗੱਲ ਕਹੀ ਕਿ ਕਾਕਲੀ ਵੀ ਗੱਲ ਵੱਲ ਰਹਿਨ ਸਿੰਘ ਚੌੜਾ ਦਾ ਫਰਮਾਨ ਕੀਤਾ ਜਾਣਾ ਚਾਹੀਦਾ ਕੀ ਕਰਨਾ ਚਾਹੀਦਾ ਚਾਹੀਦਾ ਸਨਮਾਨ ਕੀਤਾ ਜਾਣਾ ਚਾਹੀਦਾ ਫਰਮਾਨ ਕਰਨਾ ਚਾਹੀਦਾ ਨਰੈਨ ਕਿੰਨੇ ਕਿਹਾ ਇਹ ਰਮਨੀਤ ਬਿੱਟੂ ਕੋਈ ਬੰਦਾ ਦੇ ਚੱਜ ਦਾ ਲੱਭੀ ਸੀ ਉਹਦੇ ਹਰ ਗੱਲ ਦੇ ਉੱਤੇ ਟੰਗੜਾਉਣ ਦਾ ਉਹਦਾ ਕੰਮ ਆ ਕਦੀ ਕਾਂਗਰਸ ਤੇ ਕਦੀ ਭਾਜਪਾ ਨੂੰ ਕਦੀ ਸਿੱਖਾਂ ਦੀ ਕੋਈ ਚੱਜ ਦੀ ਚੀਜ਼ ਚ ਵੇਖਿਆ ਉਹਨ ਜੋ ਕਹਿੰਦਾ ਕਹਿੰਦਾ ਰਹਿੰਦਾ ਮੰਨਦਾ ਕਿ ਮਨਵ ਸਿੰਘ ਚੋੜਾ ਨੇ ਇਹ ਕੰਮ ਕੀਤਾ ਕਿ ਜਿਹੜਾ ਪੰਥ ਨੂੰ ਛੇਕਿਆ ਜਾਵੇ ਇਹਦੇ ਛੇਕ ਕੇ ਵੇਖ ਲੈਣ ਫਿਰ ਪੰਥ ਦੱਸ ਦੇਗਾ ਵੀ ਉਹਨੇ ਗਲਤ ਕੀਤਾ ਹੈ ਕਿ ਸਹੀ ਕੀਤਾ ਇਹਦਾ ਦੇਖੋ ਇਹ ਕੋਈ ਚੈਲੰਜ ਨਹੀਂਗਾ ਕੱਲ ਤੱਕ ਸੈਮ ਨੂੰ ਇਹ ਉਹਨਾਂ ਲੋਕਾਂ ਨੂੰ ਜਵਾਬ ਹੈ ਜਿਹੜੇ ਕਹਿ ਰਹੇ ਛੇਕਣਾ ਜਾਣਾ ਚਾਹੀਦਾ ਛੇਕ ਜਿਹੜੇ ਬੰਦੇ ਨੂੰ ਛੇਕਿਆ ਜਾਣਾ ਚਾਹੀਦਾ ਉਹਨੂੰ ਤੁਸੀਂ ਨਮਾਣਾ ਬਣਾ ਕੇ ਰੱਖਦਾ ਉਹ ਕਹਿੰਦੇ ਮਨਵ ਸਿੰਘ ਚੋੜਾ ਦੀ ਮਦਦ ਪੁੱਛਣੇ ਵੀ ਕੀਤੀ ਹੈ ਇਹਦੇ ਪੁਲਿਸ ਜਵਾਬ ਦਵੇ ਪਰ ਮੈਥੇ ਹਾਂ ਇੱਕ ਗੱਲ ਬੜੀ ਆ ਰਹੀ ਹੈ ਖਤਰਨਾਕ ਪਹਿਲੇ ਦਿਨ ਨੈਰੇਟਿਵ ਸੱਜਿਆ ਆਈਐਸਆਈ ਅੱਜ ਦੇ ਆਖਬਾਰਾਂ ਦੇ ਵਿੱਚ ਆਪ ਸਰਕਾਰ ਆਇਆ ਨਾ ਹੁਣ ਮਜੀਠੀਆ ਸਾਹਿਬ ਪਹਿਲਾਂ ਤੇ ਇਹ ਦੱਸਣ ਕਿ ਇਨਡਾਇਰੈਕਟਲੀ ਇਹ ਮੰਨਿਆ ਜਾਵੇ ਕਿ ਆਪ ਸਰਕਾਰ ਨੂੰ ਵੀ ਆਈਐਸਆਈ ਚਲਾ ਰਹੀ ਉਹਨਾਂ ਦੀ ਥਿਊਰੀ ਦੇ ਮੁਤਾਬਕ ਫਿਰ ਜੇ ਤੁਸੀਂ ਕਹਿੰਦੇ ਪੰਜਾਬ ਪੁਲਿਸ ਵੀ ਇਹਦਾ ਮਤਲਬ ਇਹ ਵੀ ਮੰਨ ਲੀਏ ਪੰਜਾਬ ਪੁਲਿਸ ਦੀ ਇਹ ਵੀ ਨੂੰ ਆਈਐਸਆਈ ਚਲਾ ਰਹੀ ਇਹ ਸਭ ਬੇਬੁਨਿਆਦ ਨੇ ਸਾਡੇ ਪੁਰਾਣੇ ਲੀਡਰਾਂ ਤੋਂ ਲੈ ਕੇ ਅੱਜ ਤੱਕ ਜਿੰਨਾ ਕ ਅਸੀਂ ਭਾਈ ਨਰਿੰਦਰ ਸਿੰਘ ਚੋੜੇ ਦੇ ਨਾਲ ਤੁਰੇ ਹਾਂ ਉਹ ਨਾ ਵਿਕਣ ਵਾਲਾ ਬੰਦਾ ਆ ਨਾ ਝੁਕਣ ਵਾਲਾ ਬੰਦਾ ਆ ਜਿਉਂਨੇ ਕੋਈ ਐਕਸ਼ਨ ਕੀਤਾ ਆ ਤੇ ਉਹ ਬਲੰਟਲੀ ਪੂਰਾ ਇੱਕ ਠੋਕ ਕੇ ਉਸ ਚੀਜ਼ ਨੂੰ ਐਡਮਿਟ ਕਰੇਗਾ ਸਾਨੂੰ ਇਹ ਯਕੀਨ ਆ ਔਰ ਇਹੋ ਜੇ ਬੇਬੁਨਿਆਦ ਲਾ ਕੇ ਉਸ ਦੀ ਕੈਰੈਕਟਰ ਅਸੈਸੀਨੇਸ਼ਨ ਨਾ ਕੀਤੀ ਜਾਵੇ ਉਸ ਨੇ ਇੱਕ ਰੰਜ ਦੇ ਵਿੱਚ ਇੱਕ ਰੋਸ ਦੇ ਵਿੱਚ ਉਹ ਕਦਮ ਚੁੱਕਿਆ ਆ ਉਹਨਾਂ ਨੇ ਨਾ ਕਿ ਕਿਸੇ ਦੇ ਇਸ਼ਾਰਿਆਂ ਦੇ ਉੱਤੇ ਜੇ ਇਸ਼ਾਰਿਆਂ ਤੇ ਚੱਲਣ ਵਾਲੇ ਹੁੰਦੇ ਨਾ ਤੇ ਅੱਜ ਉਹ ਕਾਲੀ ਦਲ ਦੇ ਵਿੱਚ ਬੈਠੇ ਹੁੰਦੇ ਕਿਉਂਕਿ ਕਾਲੀ ਦਲ ਅੱਜ ਸਾਰਾ ਹੀ ਉਹ ਆ ਜਿਹੜਾ ਕਦੀ ਕਦੀ ਇਹਨਾਂ ਦੇ ਵਿੱਚੋਂ ਲੀਡਰ ਹੈਗੇ ਨੇ ਮੂਵਮੈਂਟ ਦੀ ਪੈਰਵਾਹੀ ਕਰਦੇ ਸੀ ਤੇ ਜਿੱਦਣ ਵਿਕਣ ਦਾ ਮੌਕਾ ਮਿਲਿਆ ਤੇ ਐ ਵਿਕਨੇ ਆ ਤੇ ਜੇ ਭਾਈ ਨਰੈਨ ਸਿੰਘ ਚੌੜਾ ਵੇਖਣ ਵਾਲਾ ਹੁੰਦਾ ਨਾ ਤੁਹਾਨੂੰ ਅਕਾਲੀ ਦਲ ਦੇ ਕਿਸੇ ਅਹਿਮ ਪਲੇਟਫਾਰਮ ਦੇ ਤੇ ਬੈਠਾ ਹੁੰਦਾ ਵੇਖ ਕੇ ਠੀਕ ਹੈ ਜੀ ਥੈਂਕ ਯੂ